ਆ ਵੀ ਸੈੱਲ ਵੀ ਫੁੱਲਿਆ ਪਿਆ ਹਨਾ ਓਏ।
ਟਰਾਂਸਫਾਰਮਰ ਵੀ ਮੱਚ ਗਿਆ ਸਾਰਾ, ਮੱਚ ਗਿਆ ਸਾਰਾ, ਸਾਰੀ ਫਟ ਗਿਆ।
ਜੀ ਮਿੱਤਰੋ, ਸਵਾਗਤ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, ਸ਼ੁਰੂਆਤ ਹੀ ਅੱਜ ਆਪਣੀ ਥੋੜੀ ਜਿਹੀ ਮਾੜੀ ਹੋਈ, ਕਿਉਂਕਿ ਮੈਂ ਉੱਠਣ ਸਾਰ ਫੋਨ ਚੱਕਿਆ, ਫੋਨ ਵੇਖਿਆ ਤੇ ਫੋਨ ਬਿਲਕੁਲ ਲੋ ਸੀ। ਚਾਰਜ ਚੱਕ ਕੇ ਲਾਇਆ ਤੇ ਚਾਰਜ ਵਾਲਾ ਅਡਾਪਟਰ ਸੜ ਗਿਆ, ਧੂੰਆਂ ਨਿਕਲ ਗਿਆ। ਪਹਿਲਾਂ ਆਪਾਂ ਅਡਾਪਟਰ ਲੈਣ ਜਾਵਾਂਗੇ ਤੇ ਅੱਜ ਸਵੇਰ ਦਾ ਪਲਾਨ ਮਾਰਿਆ ਸੀ ਵੀ ਅੱਜ ਆਪਾਂ ਸਾਰਾ ਡੇ ਰੌਕਟ ਦੇ ਉੱਤੇ ਹੀ ਜਾਣਾ। ਗਰਮੀ ਵੀ ਵੈਸੇ ਬਹੁਤ ਆ। ਰੌਕਟ ਆਪਾਂ ਫਿੱਟ ਕਰਕੇ ਖੜਾਤਾ ਸੀ ਕਿਰਾਂ ਸਾਫ਼ ਸੁਫ ਕਰਕੇ, ਤੇ ਹੁਣ ਉਹਨੂੰ ਜਾ ਕੇ ਚੱਕਦੇ ਆ ਤੇ ਚੱਲਦੇ ਆ। ਇੱਕ ਵਾਰ ਤਾਂ ਅਡਾਪਟਰ ਲੈ ਕੇ ਆਈਏ, ਕਿਉਂਕਿ ਯਾਰ ਜੇ ਫੋਨ ਹੀ ਨਾ ਚਾਰਜ ਹੋਇਆ ਤਾਂ ਵੀਡੀਓ ਵੀ ਨਹੀਂ ਬਣਨੀ। ਫਾਈਨਲੀ ਮਿੱਤਰੋ, ਰੌਕਟ ਆਪਾਂ ਚੱਕ ਲਿਆ ਤੇ ਚਾਲੇ ਪਿੰਡ ਤੋਂ ਪਾਤੇ। ਤੇ ਇੱਕ ਵਾਰ ਆਪਾਂ ਪੂਰੇ ਸਲੋ ਹੀ ਚੱਲ ਰਹੇ ਆ, ਕਿਉਂਕਿ ਸੇਕ ਬਹੁਤ ਆ ਯਾਰ, ਲੋ ਪੂਰੀ ਫੁੱਲ ਹੀ ਚੱਲੀ ਜਾਂਦੀ ਆ। ਤੇ ਇਧਰਲੇ ਪਾਸੇ ਰੌਕਟ ਕਹਿੰਦੇ ਪੈਟਰੋਲ ਵੀ ਮੰਗੀ ਜਾਂਦਾ, ਟਾਕਾ ਜਿਹੜਾ ਬਲਿੰਕ ਕਰੀ ਜਾਂਦਾ, ਪੈਟਰੋਲ ਵੀ ਭਰਾਉਣਾ। ਤੇ ਰਸਤੇ ਦੇ ਵਿੱਚ ਪੰਪ ਦੇ ਉੱਤੇ ਆਪਾਂ ਮਿੱਤਰੋ ਰੁਕਾਂਗੇ। ਤੇ ਢਿੱਲਵਾਂ ਪਿੰਡ ਪਹੁੰਚ ਚੁੱਕਿਆ ਚੋਬਰ ਮਿੱਤਰੋ, ਅਡਾਪਟਰ ਬਿਨਾਂ ਬਹੁਤ ਔਖੇ ਆ ਯਾਰ ਉਹ। ਤੇ ਪਹਿਲਾਂ ਮੈਂ ਫੋਨ ਵੀ ਲਾਇਆ ਯਾਰ ਇੱਕ ਦੋ ਮਿੱਤਰਾਂ ਨੂੰ ਵੀ ਆਪਾਂ ਚੱਲਦੇ ਆ, ਅਡਾਪਟਰ ਅਡੂਪਟਰ ਲੈ ਕੇ ਆਉਣੇ ਆ, ਕੋਈ ਮਿਲਿਆ ਨਹੀਂ। ਤੇ ਪੈਟਰੋਲ ਆਪਾਂ ਪਵਾ ਲਿਆ, ਦੋ ਟੱਕ ਹੋ ਗਏ ਇੱਕ ਵਾਰ, ਤੇ ਆਪਣਾ ਤਾਂ ਪੂਰਾ ਘੈਂਟ ਮੁੜ ਜੂ। ਤੇ ਗੇਅਰ ਹਜੇ ਤੱਕ ਚੋਪਰ ਨੇ ਟਾਪ ਦਿੱਤਾ ਨਹੀਂ। ਤੇ ਆਹ ਯਾਰ ਫਾਟਕਾਂ ਨੇ ਨਹੀਂ ਕਿਤੇ ਖਹਿੜਾ ਛੱਡਿਆ ਸਾਡਾ। ਇਹ ਲੱਗੇ ਦੇ ਲੱਗੇ, ਜਿੰਨੀ ਵਾਰ ਮਰਜ਼ੀ ਆ ਜਾਈਏ, ਇਹ ਡਿੱਗੀ ਹੁੰਦੇ ਆ ਜਦੋਂ ਮਰਜ਼ੀ ਆ ਜਾਈਏ। ਤੇ ਆ ਗਈ ਟ੍ਰੇਨ। ਆਹ ਚੋਬਰ ਗੰਢੀਰੀ ਅੱਜ ਮੂਹਰੀ ਫਿੱਟ ਕਰੀ ਫਿਰਦਾ। ਤੇ ਟ੍ਰੇਨ ਵੀ ਕਹਿੰਦੇ ਮਿੱਤਰੋ ਟ੍ਰੇਨ ਵਾਲੀਆਂ ਲਾਈਨਾਂ ਚੱਕੀ ਫਿਰਦੀ ਆ। ਇੱਧਰਲੇ ਪਾਸੇ ਗਾਡਰਾਂ ਵਾਲੀ ਟ੍ਰੇਨ ਲੰਘੀ ਜਾਂਦੀ ਆ, ਤੇ ਲੀਹ ਵਾਲੇ ਜਿਹੜੇ ਗਾਡਰ ਨੇ ਉਹ ਭਰੇ ਹੋਏ ਨੇ ਟ੍ਰੇਨ ਦੇ ਵਿੱਚ। ਤੇ ਛੇਤੀ ਛੇਤੀ ਫਾਟਕ ਚੱਕੇ ਤੇ ਆਪਾਂ ਪਹੁੰਚ ਗਏ ਟਿਕਾਣੇ ਤੇ। ਆਹ ਸੱਪ ਨਿਕਲਿਆ ਸੀ ਮਿੱਤਰੋ ਅੱਜ ਤੜਕੇ ਤੜਕੇ। ਇੱਕ ਵਾਰੀ ਕਿਹਾ ਉਹਨੇ thanks mister landlord, ਉਦੋਂ ਬਾਅਦ ਬਸ ਚਾਰਜ ਕੱਟਿਆ ਗਿਆ। ਮੈਂ ਉੱਠ ਕੇ ਦੇਖਿਆ 15% ਹੀ ਆ। ਮਿੱਤਰੋ, ਬਾਏ ਕਰ ਲਿਆ ਨਵਾਂ ਅਡਾਪਟਰ ਪ੍ਰਿੰਸ ਤੋਂ, 20 ਵੋਲਟੇਜ ਦਾ ਆ ਵੀ 20 ਵੋਲਟੇਜ ਦਾ ਹੁੰਦਾ।
20 ਵੋਲਟ ਦੀ, ਹਾਂ।
ਠੀਕ ਆ। ਤੇ ਇਹਨਾਂ ਮਿੱਤਰ ਦਾ ਇੰਨੀ ਆ, ਅਸੀਂ ਸਪੇਅਰ ਪਾਰਟ ਵਾਲੇ ਗੈਰਜ 'ਚ ਘੁਸ ਜਾਂਦੇ ਆ ਗਾਹਾਂ ਕੇ। ਜੇ ਹੁਣ ਪ੍ਰਿੰਸ ਆਪਾਂ ਇਹਨੂੰ ਖਿਲਾਰੀਏ, ਦੇਖੀਏ ਇਹਦੇ ਵਿੱਚ ਕੀ ਆ ਵਾ ਐਕਚੁਅਲ ਦੇ ਵਿੱਚ।
ਖਿਲਾਰ ਦਿੰਦੇ ਆ, ਖਿਲਾਰ ਦਿੰਦੇ ਆ, ਲੋਡ ਹੋ ਗਿਆ, ਲੋਡ ਹੋ ਗਿਆ, ਤੈਨੂੰ ਧੱਕ ਤਾਂ ਪਾਈਦਾ ਹੁੰਦਾ।
ਆਹ ਖੜਕਾ ਕਰਨ ਲੱਗ ਗਿਆ ਇਹ, ਪਹਿਲਾਂ ਖੜਕਾ ਨਹੀਂ ਸੀ ਕਰਦਾ ਇਹ।
ਮੱਚ ਗਿਆ ਵਿੱਚੋਂ ਬਸ।
ਆਹ ਪਲੇਟ ਕੀ ਆ?
ਇਹ ਸਪੀਕਰਾਂ ਦੇ ਜੈਕ ਨੇ, ਜਿਹੜੇ ਸਪੀਕਰ ਆਉਂਦੇ ਨਾ ਇਸ ਤਰ੍ਹਾਂ ਦੇ ਸਪੀਕਰ, ਉਹਨਾਂ ਦੇ ਜੈਕ ਲੱਗ ਜਾਂਦੇ ਨੇ।
ਅੱਛਾ, ਆਹ ਪਿਆ ਕਰ ਕੰਮ ਕਰਿਆ। ਇਹ ਹੁਣ ਰਿਪੇਅਰ ਹੋ ਸਕਦਾ?
ਨਹੀਂ,
ਇਹਦਾ ਕੀ ਕੀ ਆ ਵੀ ਸੈੱਲ ਵੀ ਫੁੱਲਿਆ ਪਿਆ ਹਨਾ ਓਏ।
ਟਰਾਂਸਫਾਰਮਰ ਵੀ ਮੱਚ ਗਿਆ ਸਾਰਾ, ਮੱਚ ਗਿਆ ਸਾਰਾ, ਸਾਰੀ ਫਟ ਗਿਆ, ਪਟਾਕਾ ਪੈ ਗਿਆ।
ਖੜਕਾ ਤਾਂ ਸੁਣਿਆ ਨਹੀਂ ਮੈਨੂੰ।
ਖੜਕਾ ਨੋਰਮਲ ਜਿਹਾ ਪੈਂਦਾ ਹੁੰਦਾ, ਬਾਹਲਾ ਵੱਡਾ ਨਹੀਂ ਪੈਂਦਾ ਹੁੰਦਾ।
ਮੁਸਕੇ ਜਿਹੀ ਮਾਰਦਾ ਸੀ।
ਹੂੰ।
ਹੁਣ ਫਿਰ ਜਿਹੜੀ ਆਪਣੀ ਬਾਡੀ ਹੈ ਇਹ ਕਿੰਨੇ ਦੀ ਕੱਟੀ ਜਾਊ? ਇਹ ਵਿੱਚੋਂ ਵੀ ਕਾਲਾ ਹੋਇਆ ਪਿਆ ਇਹਦਾ ਓਏ।
ਇਹ ਫਿਰ ਉਹਨਾਂ ਮਾਨਸਾ ਨਾਲ ਗੱਲ ਕਰ ਲੈਂਦੇ ਕਬੱਡੀ ਨਾਲ,
ਹਾਂ, ਫਿਰ ਮੈਂ ਪਤਾ ਲੱਗ
ਹੈਂ, ਦੱਸ ਦੂ ਵੀ ਕਿੰਨੇ ਦੀ ਕੱਟੀ ਜਾਊਗੀ। ਉਹ ਕਬਾੜੀਆ ਵੱਡਾ ਨਾ, ਵੱਡਾ ਕਬਾੜੀ ਕੱਟ ਸਕਦਾ ਉਹਨੂੰ।
ਪਲੇਟ ਦਾ ਫਰਕ ਹੁੰਦਾ ਹਨਾ ਭੈਣਾਂ ਨਾਲ ਦੀ ਦਾ ਜਮਾ।
ਹੂੰ।
ਕਾਲੀ ਹੈ ਨਹੀਂ, ਹਰੀ ਪਲੇਟ ਹੁੰਦੀ ਹੈ ਇਹ।
ਨਾ, ਸੇਮ ਹੀ ਹੁੰਦੀ ਆ।
ਹੁਣ ਇਹ ਨਾ ਨਹੀਂ ਕਾਲੀ ਹੋ ਗਈ।
ਨਾ ਨਾ, ਸੇਮ ਹੀ ਹੁੰਦੀ ਆ, ਇਹ ਖਾਸ ਫਰਕ ਨਹੀਂ ਹੁੰਦਾ ਇਹਨਾਂ ਨੂੰ।
ਠੀਕ।
ਤੇ ਪਹਿਲਾਂ ਮਿੱਤਰੋ ਤੁਸੀਂ ਆਪਣੇ ਅਡਾਪਟਰ ਦੀ ਕੰਡੀਸ਼ਨ ਦੇਖ ਹੀ ਲਈ, ਉਹਦਾ ਬਿਲਕੁਲ ਹੀ ਕਾਲਾ ਹੋਇਆ ਪਿਆ। ਪਲੇਟ ਜੀ ਹੁੰਦੀ ਆ ਜਿਹੜੀ ਹਰੇ ਰੰਗ ਦੀ ਹੁੰਦੀ ਆ, ਉਹ ਕਾਲੀ ਹੋਈ ਪਈ ਆ ਜਮਾਂ। ਤੇ ਜਿੰਨੇ ਸੈੱਲ ਜੀ ਸਾਰੇ ਫੁੱਲ ਗਏ ਸੀ, ਤੇ ਤਾਂ ਕਰਕੇ ਆਪਾਂ ਅਡਾਪਟਰ ਨਿਊ ਬਾਏ ਕਰ ਲਿਆ। ਤੇ ਹੁਣ ਕਰਤੀਆਂ ਕਹਿੰਦੇ ਚੋਬਰੋ ਵਾਪਸੀਆਂ ਵਾਪਸੀਆਂ। ਤੇ ਚਲਾਉਣ ਦਾ ਸਵਾਦ ਰੌਕਟ ਨੂੰ ਬਹੁਤ ਆ ਰਿਹਾ। ਜਿੱਦਾਂ ਦਾ ਆਪਾਂ ਵਾਈਜ਼ਰ ਜਿਹਾ ਚੇਂਜ ਕੀਤਾ ਮੂਹਰਲਾ, ਉਦੋਂ ਦੀ ਇਹਦੀ ਲੁੱਕ ਬਹੁਤ ਘੈਂਟ ਨਿਕਲ ਕੇ ਆਈ ਆ ਤੇ ਚਲਾਉਣ ਦਾ ਜਿਹੜਾ ਸਵਾਦ ਆ ਚੋਬਰੋ ਕਹਿੰਦੇ ਅੱਡ ਹੀ ਆ।
ਤੇ ਬਾਈਕ ਆਪਾਂ ਮਿੱਤਰੋ ਦੁਬਾਰੇ ਚੱਕ ਲਈ ਤੇ ਹੁਣ ਚੱਲੇ ਆ ਪੱਖੋਂ ਕੈਂਚੀਆਂ ਮੈਂਗੋ ਲੈਣ ਦੇ ਲਈ।
ਤੇ ਪਿੰਡੋਂ ਬਾਹਰ ਨਿਕਲੀ ਜਾਂਦਾ ਚੋਬਰ। ਆਪਾਂ ਕੈਂਚੀਆਂ ਤੇ ਜਾਣਾ ਸੀ ਮਿੱਤਰੋ, ਦੁਬਾਰੇ ਫੇਰ ਕੈਂਚੀਆਂ ਦੀ ਇੱਕ ਰਾਈਡ ਲਾ ਕੇ ਆਉਂਦੇ ਆ। ਤੇ ਕੈਂਚੀਆਂ ਦੇ ਨਿੱਕਾ ਜਿਹਾ ਕੰਮ ਨਿਕਲਿਆ ਆਪਾਂ ਨੂੰ, ਉਹ ਕਰ ਲਈਏ। ਤੇ 20 25 ਦੀ ਸਪੀਡ।
ਸਾਡੀ ਪਿੰਡ ਦੀ ਫਿਰਨੀ ਦਾ ਬੜਾ ਮੰਦਾ ਹਾਲ ਆ ਯਾਰ।
ਇੱਕ ਤਾਂ ਯਾਰ ਸਾਡੇ ਪਿੰਡ ਵਾਲੀ ਫਿਰਨੀ ਦਾ ਬਾਹਲਾ ਮੰਦਾ ਹਾਲ ਆ ਭਾਵੇਂ ਨਾ। ਕਿਹੜੇ ਕਿਹੜੇ ਪਿੰਡ 'ਚ ਇਹ ਕੰਮ ਹੋਇਆ ਵਾ, ਉਹ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਪੱਖੋ ਕੈਂਚੀਆਂ ਪਹੁੰਚ ਰਹੇ ਹਾਂ ਕਿਰਾਂ, ਕਿਉਂਕਿ ਆਪਣੇ ਵਾਲੇ ਸਿਬੂ ਦੇ ਸਕੂਲ 'ਚ ਫੰਕਸ਼ਨ ਆ ਤੇ ਉਹਦੇ ਫਲ ਫੁੱਲ ਜਿਹੇ ਲੈ ਕੇ ਜਾਣੇ ਸੀਗੇ ਯਾਰ ਕਰ, ਉਹ ਚੱਕੀਏ। ਉਦੋਂ ਬਾਅਦ 'ਚ ਸ਼ਾਮਾਂ ਦੇ ਟਾਈਮਾਂ 'ਚ ਤੁਹਾਨੂੰ ਪਤਾ ਚੋਬਰ ਗਰਾਊਂਡ 'ਚ ਧੁੰਮਾਂ ਪਾਉਣਗੇ। ਤੇ ਕੇਰਾਂ ਆਹ ਪੁਲ ਜਿਹਾ ਲੰਘੀ ਜਾਂਦੇ ਹਾਂ ਹੁਣ ਆਪਾਂ ਪੱਖੋਂ ਕੈਂਚੀਆਂ ਵਾਲਾ। ਤੇ ਬਲੌਗ ਆਪਣੇ ਬਹੁਤ ਇੰਟਰਸਟਿੰਗ ਆਉਣਗੇ ਮਿੱਤਰੋ, ਕਿਉਂਕਿ ਹਲੇ ਜਿਹਾ ਹੱਥ ਸੈੱਟ ਨਹੀਂ ਹੈਗਾ ਪ੍ਰੋਪਰ ਤੌਰ ਤੇ। ਵਿਚਾਲੇ ਹੀ ਬੈਕ ਕਰੀ ਜਾਂਦਾ, ਕਿਹੋ ਜਿਹੇ ਬੂਝੜ ਲੋਕ ਤੁਰੇ ਫਿਰਦੇ ਆ ਸੜਕਾਂ ਦੇ ਯਾਰ, ਸਮਝੋਂ ਬਾਹਰ ਆ। ਤੇ ਚਲੋ ਮਿੱਤਰੋ ਕੈਂਚੀਆਂ ਤੇ ਪਹੁੰਚਦੇ ਆ। ਇਹੋ ਜਿਹੇ ਹੈਵੀ ਡਰਾਈਵਰ ਆਪਾਂ ਨੂੰ ਬਹੁਤ ਮਿਲਦੇ ਹੀ ਰਹਿੰਦੇ ਆ, ਆਪਾਂ ਨੂੰ ਤਾਂ ਖਾਸ ਕਰਕੇ ਮਿਲਦੇ ਰਹਿੰਦੇ ਆ। ਤੇ ਬਲੌਗ ਮਿੱਤਰੋ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਵਾਲਾ ਬਟਨ ਤੁਹਾਡੇ ਗੂਠੇ ਦੇ ਥੱਲੇ ਹੀ ਆ ਮਿੱਤਰੋ।